ਪੰਜਾਬ ਦੇ DGP ਨੂੰ ਪੁੱਛਿਆ ਗਿਆ ਹੈ ਕਿ ਤੁਸੀਂ ਜਿਹੜੇ ਹਥਿਆਰਾਂ ਨੂੰ ਪ੍ਰਮੋਟ ਕਰਦੇ ਨੇ ਗੀਤ, ਕਿੰਨੇ ਕੁ ਗੀਤਾਂ ਦੇ ਉੱਤੇ ਪਾਬੰਦੀ ਲਗਾਈ ਹੈ?
ਪੰਜਾਬ ਦੇ ਕਾਰਜਕਾਰੀ DGPGauravYadav ਤੋਂ ਪੰਜਾਬ ਹਰਿਆਣਾ ਉੱਚ ਅਦਾਲਤ ਨੇ ਗੱਲ ਪੁੱਛੀ ਕਿ ਸ਼੍ਰੀਮਾਨ ਜੀ, ਲੈ ਕੇ ਆਓ ਤੁਸੀਂ ਆਪ ਦਾ ਰਿਕਾਰਡ ਤੇ ਸਾਨੂੰ ਇਹ ਜਾਣਕਾਰੀ ਦੱਸੋ, ਜਿਹੜੇ ਗੀਤਾਂ ਦੇ ਵਿੱਚ ਹਥਿਆਰਾਂ ਨੂੰ ਉਤਸ਼ਾਹਤ ਕੀਤਾ ਜਾ ਰਿਹਾ, ਤੁਸੀਂ ਕਿੰਨਿਆਂ ਤੇ ਕਾਰਵਾਈ ਕੀਤੀ ਹੈ? ਕਈ ਢਾਣੀਆਂ ਵਾਲਿਆਂ ਨੇ ਜਾ ਕੇ ਡਿਪਟੀ ਕਮਿਸ਼ਨਰਾਂ ਨੂੰ ਬੇਨਤੀਆਂ ਕੀਤੀਆਂ ਕਿ ਡੀਸੀ ਸਾਹਿਬ, ਅਸੀਂ 4 ਜਾਂ 5 ਘਰ ਹਾਂ ਜਿਹੜੇ ਪਿੰਡ ਤੋਂ 3-4 ਕਿਲੋਮੀਟਰ ਦੂਰ ਰਹਿੰਦੇ ਆ, ਜੇ ਪਿੰਡ 'ਚ ਰੌਲਾ ਵੀ ਪਿਆ ਸਾਡੇ ਕੋਲੇ ਬੰਦੇ ਪਹੁੰਚਦੇ ਨੂੰ 15 ਮਿੰਟ ਲੱਗ ਜਾਣੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਹਾਈ ਕੋਰਟ ਵੱਲੋਂ ਪੰਜਾਬ ਦੇ DGP ਨੂੰ ਪੁੱਛਿਆ ਗਿਆ ਹੈ ਕਿ ਤੁਸੀਂ ਜਿਹੜੇ ਹਥਿਆਰਾਂ ਨੂੰ ਪ੍ਰਮੋਟ ਕਰਦੇ ਨੇ ਗੀਤ, ਕਿੰਨੇ ਕੁ ਗੀਤਾਂ ਦੇ ਉੱਤੇ ਪਾਬੰਦੀ ਲਗਾਈ ਹੈ ਜੀ?
ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਮਾਮਲਾ ਆਇਆ ਸੀ ਕਿ ਇੱਥੇ ਲਗਾਤਾਰ ਉਹ ਗੀਤ ਉਤਸ਼ਾਹਤ ਕੀਤੇ ਜਾ ਰਹੇ ਨੇ ਜਿਨ੍ਹਾਂ ਦੇ ਵਿੱਚ ਹਥਿਆਰਾਂ, ਗੀਤਾਂ ਰਾਹੀਂ ਹਥਿਆਰਾਂ ਨੂੰ ਉਤਸ਼ਾਹਤ ਕੀਤਾ ਜਾ ਰਿਹਾ ਹੈ। ਮੈਂ ਨਾਂ ਨਹੀਂ ਲੈਣਾ ਕਿਸੇ ਗਾਇਕ ਦਾ, ਕਿਹੜੇ ਕਿਹੜੇ ਨੇ ਕੀ ਕੀਤਾ ਸਾਰਿਆਂ ਨੂੰ ਪਤਾ ਹੈ। ਇਹ ਚੀਜ਼ਾਂ ਫਿਰ ਵਿਆਹ ਪੈਲਸਾਂ ਦੇ ਵਿੱਚ ਉਹੀ ਹਥਿਆਰ ਲੋਕਾਂ ਦੀ ਜਾਨ ਦਾ ਖਤਰਾ ਬਣਦੇ ਨੇ। ਜਦੋਂ ਅਦਾਲਤ ਦੇ ਵਿੱਚ ਗਿਆ ਤਾਂ ਪੰਜਾਬ ਦੇ ਕਾਰਜਕਾਰੀ DGPGauravYadav ਤੋਂ ਪੰਜਾਬ ਹਰਿਆਣਾ ਉੱਚ ਅਦਾਲਤ ਨੇ ਗੱਲ ਪੁੱਛੀ ਕਿ ਸ਼੍ਰੀਮਾਨ ਜੀ, ਲੈ ਕੇ ਆਓ ਤੁਸੀਂ ਆਪ ਦਾ ਰਿਕਾਰਡ ਤੇ ਸਾਨੂੰ ਇਹ ਜਾਣਕਾਰੀ ਦੱਸੋ, ਜਿਹੜੇ ਗੀਤਾਂ ਦੇ ਵਿੱਚ ਹਥਿਆਰਾਂ ਨੂੰ ਉਤਸ਼ਾਹਤ ਕੀਤਾ ਜਾ ਰਿਹਾ, ਤੁਸੀਂ ਕਿੰਨਿਆਂ ਤੇ ਕਾਰਵਾਈ ਕੀਤੀ ਹੈ? ਕਿਸੇ ਨੂੰ ਕੋਈ ਨੋਟਿਸ ਭੇਜਿਆ? ਉਹਨੂੰ ਪਤਾ ਲੱਗਿਆ ਕਿ ਮੈਂ ਇਹ ਗਲਤ ਪ੍ਰਮੋਟ ਕਰ ਰਿਹਾ? ਅਜਿਹੇ ਲੋਕਾਂ ਦਾ ਕੋਈ ਰਿਕਾਰਡ ਤੁਹਾਡੇ ਕੋਲ ਹੈ? ਤੇ ਦੂਜਾ, ਜਿਹੜੇ ਇੱਥੇ ਨਜਾਇਜ਼ ਲਾਇਸੈਂਸ ਬਣ ਰਹੇ ਨੇ, ਆ ਜਦੋਂ ਚੋਣਾਂ ਆਉਂਦੀਆਂ ਨੇ, ਕਰਾ ਦਿਓ ਜੀ ਲਾਇਸੈਂਸੀ ਹਥਿਆਰ ਜਮ੍ਹਾਂ। ਕਈ ਢਾਣੀਆਂ ਵਾਲਿਆਂ ਨੇ ਜਾ ਕੇ ਡਿਪਟੀ ਕਮਿਸ਼ਨਰਾਂ ਨੂੰ ਬੇਨਤੀਆਂ ਕੀਤੀਆਂ ਕਿ ਡੀਸੀ ਸਾਹਿਬ, ਅਸੀਂ 4 ਜਾਂ 5 ਘਰ ਹਾਂ ਜਿਹੜੇ ਪਿੰਡ ਤੋਂ 3-4 ਕਿਲੋਮੀਟਰ ਦੂਰ ਰਹਿੰਦੇ ਆ, ਜੇ ਪਿੰਡ 'ਚ ਰੌਲਾ ਵੀ ਪਿਆ ਸਾਡੇ ਕੋਲੇ ਬੰਦੇ ਪਹੁੰਚਦੇ ਨੂੰ 15 ਮਿੰਟ ਲੱਗ ਜਾਣੇ ਨੇ, ਸੋ ਸਾਨੂੰ ਆਗਿਆ ਦਿੱਤੀ ਜਾਵੇ। ਇਹ ਠੰਡੇ ਕਮਰਿਆਂ 'ਚ ਬਹਿੰਦੇ ਨੇ, ਇੱਕੋ ਜਿਹਾ ਹੁਕਮ ਸੁਣਾ ਦਿੰਦੇ ਨੇ।
ਕਦੇ ਦੇਖਿਆ? ਲਾਇਸੈਂਸੀ ਹਥਿਆਰਾਂ ਨਾਲ ਬਹੁਤ ਘੱਟ ਜੁਰਮ ਹੁੰਦਾ, ਬੜਾ ਥੋੜਾ, ਅੰਕੜੇ ਮੁਤਾਬਕ 1 ਜਾਂ 1.5% ਮੈਕਸੀਮਮ ਜੁਰਮ ਬਿਨਾਂ ਲਾਇਸੈਂਸੀ ਹਥਿਆਰਾਂ ਤੋਂ ਹੋ ਰਿਹਾ ਹੈ। ਇਹਦੇ ਬਾਰੇ ਮਾਨਯੋਗ ਹਾਈ ਕੋਰਟ ਦਾ ਚਿੰਤਤ ਹੋਣਾ ਬਹੁਤ ਵੱਡੀ ਗੱਲ ਹੈ। ਹੁਣ ਅਗਲੀ ਪੇਸ਼ੀ ਦੇ ਉੱਤੇ DGP ਨੂੰ ਇਹਦਾ ਜਵਾਬ ਦੇਣਾ ਪਵੇਗਾ ਕਿ ਕਿੰਨਿਆਂ ਤੇ ਜਿਨ੍ਹਾਂ ਨੇ ਹਥਿਆਰਾਂ ਨੂੰ ਉਤਸ਼ਾਹਤ ਕਰਨ ਦਾ ਗਾਣੇ ਬਣਾਏ ਨੇ ਤੇ ਜਾਲੀ ਲਾਇਸੈਂਸ ਜਿਹੜੇ ਬਣੇ ਨੇ ਉਹ ਕਿਵੇਂ ਬਣੇ, ਕਿਹਦੇ ਹਸਤਾਖਰਾਂ ਨਾਲ ਬਣੇ, ਉਹਦੀ ਵੈਰੀਫਿਕੇਸ਼ਨ ਕਿਹਨੇ ਕੀਤੀ। ਇਹ ਸਾਰਾ ਚਰਚਾ ਦਾ ਵਿਸ਼ਾ ਤੇ ਇਹਦਾ ਜਵਾਬ ਪੰਜਾਬ ਦੇ DGP Punjab ਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ ਦੇਣਗੇ।
ਜੀ, ਸੋ ਖਬਰ ਦੀ ਅਪਡੇਟ ਦੇ ਵਿੱਚ ਨਵੀਂ ਦਾ ਤਾਜ਼ਾ ਖਬਰ ਦੇਖਣ ਲਈ ਦੇਖੋ D5 channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।